ਸਤਿ ਸ੍ਰੀ ਅਕਾਲ ਜੀ।
ਕਿੱਦਾਂ ਵੀਰ ਜੀ?
ਉਹ ਜੀ।
ਹਾਂਜੀ, ਕਿੱਦਾਂ?
ਤੁਹਾਡੇ ਦਫ਼ਤਰ ਤੋਂ ਬਾਇਓਮੈਟ੍ਰਿਕ ਵਾਸਤੇ ਫੋਨ ਆਇਆ ਸੀ।
ਅੱਛਾ ਜੀ। ਉਹ ਉੱਠੋ ਜੀ, ਕੀ ਕਰਦੇ ਪਏ ਹੋ ਤੁਸੀਂ? ਬਿਸਮਿੱਲਾ। ਖਲੋ ਕੇ ਗੱਲ ਦੱਸੋ ਐ ਲਈ। ਕਾਹਦਾ ਫੋਨ ਆਇਆ?
ਬਾਇਓਮੈਟ੍ਰਿਕ ਵਾਸਤੇ ਫੋਨ ਆਇਆ ਸੀ।
ਮੌਜਾਂ ਲੱਗ ਗਈਆਂ ਕਿ ਬਾਇਓਮੈਟ੍ਰਿਕ ਦਾ ਮਤਲਬ ਏ ਕਿ ਤੈਨੂੰ PRO ਮਿਲ ਗਈ।
ਅੱਛਾ ਜੀ।
ਜਾ, ਜਾ ਕੇ ਬਾਇਓਮੈਟ੍ਰਿਕ ਕਰਾ ਲੈ।
ਕਿੱਥੇ ਜੀ?
ਇਹ ਨਾਲ ਦੇ ਕਮਰੇ 'ਚ।
ਅੱਛਾ ਜੀ, ਨਾਲ ਦੇ ਕਮਰੇ 'ਚ?
ਨਹੀਂ ਹੋਰ ਨਾਸਾ ਕੋਲੋਂ ਕਰਾ ਕੇ ਲਿਆਉਣੀ ਮੈਂ ਤੇਰੀ?
ਠੀਕ ਹੈ ਜੀ, ਮੈਂ ਕਰਵਾ ਲੈਨਾ।
ਆਪਣਾ ਗੱਲ ਸੁਣ।
ਹਾਂਜੀ।
ਤੇ ਉਹ 1500 ਪਾਉਂਡ?
1500 ਇਕੱਠਾ ਦੇਣਾ ਤੇ ਔਖਾ ਜੀ।
ਤੇ ਫਿਰ ਇੰਜ ਕਰ ਲੈ, ਇੱਕ ਪੈਨੀ ਮਹੀਨੇ ਦੀ ਤੈਅ ਕਰ ਲੈ ਮੇਰੇ ਨਾਲ, ਜਾਂ 5 ਪਾਉਂਡ ਸਾਲ ਬਾਅਦ ਦੇ ਦਿਆ ਕਰੀਂ। ਓਏ, ਇਹ ਗਵਰਨਮੈਂਟ ਨੂੰ ਪੈਸੇ ਦੇਣੇ ਹੁੰਦੇ ਨੇ, ਇਹ ਦੇਏਂਗਾ ਤੇ ਗਵਰਨਮੈਂਟ ਕੋਲ ਪੈਸੇ ਜਾਣਗੇ, ਫੇਰ ਹੀ ਬਾਇਓਮੈਟ੍ਰਿਕ ਹੋਏਗਾ। ਹੁਣ ਕਿੰਨੇ ਨੇ ਤੇਰੇ ਕੋਲ?
150 ਪਾਉਂਡ ਹੈਗਾ ਜੀ।
ਅਲਟਰਾਸਾਊਂਡ ਕਰਾਉਣ ਆਇਆ ਇੱਥੇ? ਪੂਰਾ 1500 ਪਾਉਂਡ ਲੈ ਕੇ ਆਉਣਾ ਏ ਕਾਕਾ, ਤੇ ਫੇਰ ਬਾਇਓਮੈਟ੍ਰਿਕ ਹੋਣਾ। ਮਸਾਂ ਮਸਾਂ ਤੇਰੀ ਫਾਈਲ ਅੱਗੇ ਲੱਗੀ ਆ ਤੇ ਨਾਲ ਹੀ ਤੇਰੇ ਕੋਲ ਪੈਸੇ ਮੁੱਕ ਗਏ ਆ। ਜਾ, 1500 ਪਾਉਂਡ ਲੈ ਕੇ ਆ।
ਵਕੀਲ ਸਾਹਿਬ, ਤੁਹਾਡੇ ਤੇ ਹੀ ਆ, ਕੁਝ ਤੇ ਕਰੋ।
ਮੈਂ ਹੀ ਕਰ ਸਕਦਾ। ਪੈਸੇ ਲਿਆ ਤੇ ਆਪਣੀ ਬਾਇਓਮੈਟ੍ਰਿਕ ਕਰਾ।